ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਆਗਿਆ ਭਈ ਅਕਾਲ ਕੀ, ਤਵੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਆਗਿਆ ਭਈ ਅਕਾਲ ਕੀ, ਤਵੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਆਗਿਆ ਭਈ ਅਕਾਲ ਕੀ, ਤਵੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਗੁਰੂ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਆਗਿਆ ਭਈ ਅਕਾਲ ਕੀ, ਤਵੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰ ਮਾਨਿਓ ਗ੍ਰੰਥ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। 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 ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਸਦਕਾ ਜੋ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਤੀਸਰੇ ਪੜਾਅ ਤੇ ਪਹੁੰਚਿਆ ਹੈ, ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ। ਸੋ ਕਬੀਸਰੀ ਜਥੇ ਵਾਲੇ ਬੱਚਿਆਂ ਨੂੰ ਬੇਨਤੀ ਹੈ ਕਿ ਇੱਥੇ ਸਾਊਂਡ ਵਾਲੀ ਟਰਾਲੀ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਕਬੀਸਰੀ ਜਥੇ ਵਾਲੇ ਬੱਚੇ ਥੱਲੇ ਆ ਜਾਓ। ਸੋ ਇੱਥੇ ਭਾਈ ਸੰਗਤਾਂ ਨੂੰ ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ। ਸੰਗਤਾਂ ਵਾਸਤੇ ਚਾਹ ਦਾ ਲੰਗਰ ਇਸ ਪੜਾਅ ਵੱਲੋਂ ਤਿਆਰ ਕੀਤਾ ਗਿਆ ਗਾ। ਬੇਨਤੀ ਹੈ ਭਾਈ ਸੰਗਤਾਂ ਨੂੰ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ। ਆਪਾਂ ਉਸ ਕਲਗੀਧਰ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਗੁਣਗਾਨ ਕਰਦੇ ਹੋਏ ਉਹਨਾਂ ਦਾ ਗੁਣਗਾਨ ਕਰਦੇ ਹੋਏ ਤੀਸਰੇ ਪੜਾਅ ਤੇ ਪਹੁੰਚੇ ਹਾਂ। ਸੋ ਬੇਨਤੀ ਹੈ ਭਾਈ ਸੰਗਤਾਂ ਨੂੰ ਇੱਥੇ ਕੁਝ ਸਮਾਂ ਲਾਇਆ ਜਾਵੇਗਾ। ਸੋ ਆਪਣੇ ਕੋਲੇ ਗੱਤਕਾ ਪਾਰਟੀਆਂ ਵੀ ਪਹੁੰਚੀਆਂ ਹਨ। ਇੱਕ ਕਵਿਤਾ ਬੋਲ ਕੇ ਉਪਰੰਤ ਗੱਤਕਾ ਪਾਰਟੀ ਜੋ ਆਪਣੇ ਦਰਮਿਆਨ ਬਾਬਾ ਹਰਬੰਸ ਸਿੰਘ ਜੀ ਉਹਨਾਂ ਦੀ ਗੱਤਕਾ ਪਾਰਟੀ ਪਹੁੰਚੀ ਹੈ, ਬੱਚਿਆਂ ਦੀ ਚਾਹੇ ਦੇਖਾਂਗੇ। ਸੋ ਬੇਨਤੀ ਹੈ ਭਾਈ ਸੰਗਤਾਂ ਨੂੰ ਕਿ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ। ਆਓ ਹੁਣ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਮੂਹ ਪ੍ਰਬੰਧਕ ਕਮੇਟੀ, ਨਗਰ ਪੰਚਾਇਤ ਤੇ ਸਾਧ ਸੰਗਤ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਨਗਰ ਦੇ ਦਰਸ਼ਨ ਕਰਨ ਦਾ। ਸਤਿਗੁਰੂ ਮਹਾਰਾਜਾ ਚੜ੍ਹਦੀ ਕਲਾ ਔਰ ਵਧਾਈਆਂ ਸਰਬੱਤ ਸੰਗਤ ਨੂੰ ਸਾਡੇ ਵੱਲੋਂ। ਸਤਿਗੁਰੂ ਜੀ ਰਹਿਮਤ ਕਰਨ। ਆਪਣੇ ਸ਼ਸਤਰ ਵਿੱਦਿਆ ਰਣਜੀਤ ਅਖਾੜਾ ਇੰਟਰਨੈਸ਼ਨਲ ਗੱਤਕਾ ਪਾਰਟੀ ਪਿੰਡ ਪੰਧੇਰ, ਇਹ ਸਾਧ ਸੰਗਤ ਪ੍ਰੈਸ ਔਰ ਬੜੇ ਚੜ੍ਹਦੀ ਕਲਾ ਵਾਲੇ ਸਿੰਘ, ਬੜੀਆਂ ਮਿਹਨਤਾਂ ਕਰੀਆਂ ਹੋਈਆਂ ਔਰ ਸਾਧ ਸੰਗਤ ਆਪਣੇ ਪੰਡਾਲ ਦੇ ਵਿੱਚ, ਆਪਣੇ ਨਗਰ ਦੇ ਵਿੱਚ ਅੱਡੋ ਅੱਡੀ ਵੱਖਰੋ ਵੱਖਰੇ ਜੌਹਰ ਦਿਖਾਉਂਦੇ ਹਨ। ਦੋ ਸੌ ਰੁਪਏ ਮਾਤਾ ਸਿੰਦਰ ਕੌਰ ਲਾਲੜੀਆਂ ਫੌਜਾਂ ਵਾਸਤੇ। ਚੜ੍ਹਦੀ ਕਲਾ ਰੱਖੇ ਮਹਾਰਾਜ, ਖਜ਼ਾਨੇ ਭਰਪੂਰ ਕਰਨ, ਅੰਨ ਧਨ ਵਿੱਚ ਵਾਧੇ, ਮਾਲ ਮਲੂਕੀ ਤੰਦਰੁਸਤੀ ਬਖਸ਼ ਕਰਨ। ਬੀਬੀਆਂ ਨੂੰ ਬੇਨਤੀ ਹੈ ਭਾਈ ਬਹਿ ਜਾਓ, ਮਗਰਲੇ ਬੀਬੀਆਂ ਨੂੰ ਦਿਸਦਾ ਨਹੀਂ, ਕਿਉਂਕਿ ਸਭ ਨੇ ਦੇਖਣਾ ਨਗਰ। ਆਪਾਂ ਇਹ ਜੋ ਗੱਤਕਾ ਸਾਧ ਸੰਗਤ ਖੇਡ ਹੈ, ਸਾਰਿਆਂ ਨੇ ਦੇਖਣਾ ਹੁੰਦਾ। ਬੀਬੀਆਂ ਨੂੰ ਬੇਨਤੀ ਹੈ ਭਾਈ ਬਹਿ ਜਾਓ, ਜਿੰਨਾ ਚਿਰ ਸਾਨੂੰ ਟਾਈਮ ਦਿੱਤਾ ਆਪਾਂ ਟਾਈਮ ਲਾ ਕੇ ਚੱਲਾਂਗੇ। ਦੋ ਪਾਰਟੀਆਂ ਨੇ, ਇਹ ਵੀ ਬੱਚੇ ਸਕੂਲ ਵਾਲੇ ਨੇ, ਇਧਰ ਨੇ ਅੱਗੇ ਸਿੰਘ ਲਾਲਣੀਆਂ ਫੌਜਾਂ, ਉਹ ਆਪੋ ਆਪਣੇ ਜ਼ੋਰ ਦਿਖਾਉਣਗੀਆਂ। ਇਹ ਬੇਨਤੀ ਪ੍ਰਵਾਨ ਕਰਦੇ ਹੋਏ ਆਪਣੀ ਸਾਧ ਸੰਗਤ ਡਿਊਟੀ ਨੂੰ ਸਮਝ ਕੇ ਔਰ ਨਗਰ ਦੇ ਵਿੱਚ ਆਪਾਂ ਪਰਿਕਰਮਾ ਕਰਨੀ ਹੈ ਔਰ ਸਾਰੇ ਸਾਧ ਸੰਗਤ ਇੱਕ ਦੂਜੇ ਨਾਲ ਮਿਲ ਕੇ ਚੱਲਿਓ, ਕੋਈ ਰੋਸ ਗੁੱਸੇ ਵਾਲੀ ਗੱਲ ਨਹੀਂ ਹੁੰਦੀ। ਇਸ ਕਰਕੇ ਭਾਈ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਾਬਾ ਜੀ ਦੇ ਜੌਹਰ ਔਰ ਜੋ ਕਿ ਪੰਡਾਲ ਦੇ ਵਿੱਚ ਕੁੰਡਾ ਕਮਾ ਰਹੇ ਹਨ, ਕਿਉਂ ਕਿਸੇ ਦੀ ਯਾਰੀ ਹਨ, ਫਿਰ ਵੀ ਸਾਧ ਸੰਗਤ ਆਪਣਾ ਜਿੰਨਾ ਵੀ ਯਤਨ ਹੈ ਲਾਉਂਦੇ ਨੇ ਅਖਾੜੇ ਦੇ ਵਿੱਚ। ਬਾਬਾ ਜੀ ਬੁੱਢਾ ਦਲੀਏ ਉਸਮਾਨ ਸਿੰਘ ਆਪੋ ਆਪਣੇ ਜੌਹਰ। ਇਹ ਨੇ ਜੰਗੀ ਵਾਰ, ਜਿਹਨੂੰ ਕਹੀਏ ਕਿਸੇ ਨਾਲ ਰਲ ਮਿਲ ਕੇ ਨਹੀਂ, ਇਹ ਜੰਗੀ ਵਾਰ ਛੜੇ ਦੇਖੇ ਜਾਂਦੇ ਹਨ। ਸਾਧ ਸੰਗਤ ਜੀ, ਲਾਡਲੀ ਫੌਜ ਜੋ ਕਿ ਦਲਾਂ ਪੰਥਾਂ ਦੇ ਵਿੱਚ ਖੇਡਦੇ ਖਿਡਾਉਂਦੇ ਸਿੰਘ, ਸੋ ਮਾਨ ਸਨਮਾਨ ਕੀਤਾ ਗਿਆ ਗੱਤਕੇ ਦਾ।
ਵਾਹਿਗੁਰੂ। ਹੋ ਅਸੀਂ ਪਹੁੰਚਣਾ ਮਿੱਥਿਆਂ ਨਿਸ਼ਾਨਿਆਂ ਤੇ, ਅਸੀਂ ਪਹੁੰਚਣਾ ਮਿੱਥਿਆਂ ਨਿਸ਼ਾਨਿਆਂ ਤੇ, ਤੁਸੀਂ ਕੌਣ ਹੋ ਸਾਨੂੰ ਅਟਕਾਉਣ ਵਾਲੇ? ਜੱਗ ਜਾਣਦਾ ਸਿੰਘ ਨਹੀਂ ਮੁੱਕ ਸਕਦੇ, ਮੁੱਕ ਗਏ ਨੇ ਸਿੰਘਾਂ ਨੂੰ ਮੁਕਾਉਣ ਵਾਲੇ। ਗੱਜ ਕੇ ਜੈਕਾਰ ਜਗਾ ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਉਹ ਕੱਚੇ ਚੌਲ ਰਿੰਨ ਕੇ, ਉਹ ਕੱਚੇ ਚੌਲ ਰਿੰਨ ਕੇ ਉੱਤੇ ਸਿੱਟ ਲੈ ਖੰਡ, ਉਹ ਤੇਰੇ ਮੇਰੇ ਟੱਕਰੇ ਹੋਣਗੇ ਪੌਕਲੇ ਦੇ ਠੰਡ। ਗੱਜ ਕੇ ਦੀ ਕਰੀ ਐਵੇਂ ਨਾਲ ਜਾਵੇ।
ਓ ਸ੍ਰੀ ਅਕਾਲ। ਵਾਹ ਜੀ ਵਾਹ, ਵਾਹ ਵਾਹ ਵਾਹ, ਕੀ ਬਾਤ ਹੈ ਸਿੰਘਾ, ਖਿੱਚ ਕੇ ਖਿੱਚ ਕੇ ਖਿੱਚ ਕੇ, ਹੈ ਰੀਸਾ। ਵਾਹ ਜੀ ਵਾਹ। ਇਹ ਸਾਡਾ ਛੋਟਾ ਭੁਜੰਗੀ ਤਿਆਰ ਹੋ ਰਹੇ ਨੇ, ਮਹਾਰਾਜ ਕਿਰਪਾ ਰੱਖਣ। ਵਾਹ ਜੀ ਵਾਹ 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 ਵਾਹ, ਖਿੱਚ ਕੇ ਖਿੱਚ ਕੇ।
ਇਹ ਨੇ ਜੰਗੀ ਵਾਰ, ਇੱਕ ਦੂਜੇ ਦੇ ਜਾ ਸਾਧ ਸੰਗਤਾਂ ਟੁੱਟ ਕੇ ਪੈ ਜਾਣਾ, ਕਿਉਂਕਿ ਸ਼ਸਤਰ ਇਹ ਖੇਡ ਇਹੋ ਜਿਹੀ ਹੈ ਸ਼ਸਤਰ ਵਿੱਦਿਆ ਦੀ, ਕੋਈ ਕਿਸੇ ਤੋਂ ਮਾਰ ਖਾ ਕੇ ਰਾਜੀ ਨਹੀਂ ਪੰਡਾਲ ਦੇ ਵਿੱਚ। ਜਿਹਦਾ ਜੀ ਕਰਦਾ ਵੀ ਛੱਡੀ ਖਾ ਲਈਏ, ਪਰ ਚੁਸਤੀ ਫੁਰਤੀ ਦੇ ਨਾਲ ਛੱਡੀ ਲੱਗਦੀ ਹੈ, ਚੁਸਤੀ ਫੁਰਤੀ ਨਾਲ ਹੀ ਬਚਿਆ ਜਾਂਦਾ। ਸਾਧ ਸੰਗਤ ਜੰਗੀ ਵਾਰ ਨੇ। ਦੇਖੋ, ਅਸੀਂ ਕੁੜੀਆਂ ਵਾਂਗ ਨਹੀਂ ਚਰਖੇ ਚਲਾਉਣ ਜਾਣਦੇ, ਅਸੀਂ ਚਰਖੜੀਆਂ ਦੇ ਉੱਪਰ ਚੜ੍ਹੇ ਹੋਏ ਹਾਂ। ਦੇਣੀ ਪੈਂਦੀ ਹੈ ਸਿਰਾਂ ਦੀ ਫੀਸ, ਜਿੱਥੇ ਅਸੀਂ ਉਹਨਾਂ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਹਾਂ। ਗੁਰੂ ਗੋਬਿੰਦ ਸਿੰਘ ਹੈ ਪਿਤਾ ਸਾਡੇ, ਮਾਤਾ ਸਾਹਿਬ ਦੀਵਾ ਦੇ ਪੁੱਤਰ ਬਣੇ ਹੋਏ ਆ। ਛਾਲ ਮਾਰ ਕੇ ਅਖਾੜੇ ਦੇ ਵਿੱਚ ਆ ਜਾ, ਅਸੀਂ ਤੇਰੇ ਇੰਤਜ਼ਾਰ ਵਿੱਚ ਖੜੇ ਹੋਏ ਆ। ਗੱਜ ਕੇ ਜਗਾਰੇ ਜਗਾਵੇ ਨਾਲ ਹੋ ਜਾਵੇ। ਸਤਿ ਸ੍ਰੀ
ਹੋ ਵਿੱਚ ਮੈਦਾਨੇ ਉਤਰੇ ਹੋ ਦੋ ਸਿੰਘ ਨਗੀਨੇ, ਹੋ ਕੋੜੇ ਉਹਨਾਂ ਦੇ ਕੋਲ ਸੀ ਡੱਬੇ ਤੇ ਚੀਨੇ, ਹੋ ਲਾੜਾ ਦੇਖਣ ਲਾੜੀਆਂ, ਹੋ ਲਾੜਾ ਜੰਜੇ ਚੜਿਆ, ਹੋ ਧੰਨ ਧੰਨ ਮਾਤਾ ਸਾਹਿਬ ਦੇਵਾ ਜਿਹਨੇ ਪੁੱਤ ਖਾਲਸਾ ਜਣਿਆ। ਖੁਸ਼ੀਆਂ ਦੇ ਜੈਕਾਰੇ ਜਾਵੇ, ਫਤਿਹ ਭਾਵੇ ਨਿਹਾਲੇ ਜਾਵੇ।
ਸ੍ਰੀ ਅਕਾਲ।
ਮਾਨ ਸਨਮਾਨ ਕੀਤਾ ਗਿਆ ਗੱਤਕਾ ਟੀਮ ਦਾ, ਲਾੜਲੀਆਂ ਫੌਜਾਂ ਦਾ, ਜਿਨ੍ਹਾਂ ਖਜ਼ਾਨੇ ਵਿੱਚੋਂ ਮਾਇਆ ਆਈ ਸੋ ਖਜ਼ਾਨੇ ਭਰਪੂਰ ਕਰਨ ਸਤਿਗੁਰੂ ਮਹਾਰਾਜ। ਦੇਖੋ ਬਰਸੀਆਂ ਔਰ ਫਰੀਆਂ ਦੇ ਤੇ ਛੜੀਆਂ ਦੇ ਵਾਰ, ਇਹ ਨੇ ਸਾਧ ਸੰਗਤ ਜੰਗੀ ਵਾਰ, ਜਿਹਨੂੰ ਅਸੀਂ ਜੰਗ ਦੇ ਵਿੱਚ ਕਹਿ ਦਈਏ ਸਵਾ ਲੱਖ ਸੇ ਇੱਕ ਲੜਾਊਂ, ਤਵੈ ਗੋਬਿੰਦ ਸਿੰਘ ਨਾਮ ਕਹਾਉ ਚਿੜੀਆਂ ਤੋਂ ਮੈਂ ਵਾਜ ਤੜਾਊਂ। ਇੱਕ ਵਾਰ ਲੱਗੇ ਸਿੰਘ ਦੇ, ਤੁਹਾਨੂੰ ਪਤਾ ਨਹੀਂ ਲੱਗਾ, ਕੋਈ ਕੋਈ ਗੱਲ ਨਹੀਂ, ਚੁਸਤੀ ਫੁਰਤੀ ਦੇ ਹੀ ਵਾਰ ਨੇ ਸਾਧ ਸੰਗਤ। ਤੇ ਸਾ ਸ਼ਾਬਾਸ਼। ਹੁਣ ਬਾਬਾ ਜੀ ਕੋਲੇ, ਇਹਦੇ ਕੋਲੇ ਮੇਖਾਂ ਲੱਗੀਆਂ ਹੋਈਆਂ ਨੇ ਸਾਧ ਸੰਗਤ। ਇਹ ਸ਼ਸਤਰ ਦੇ ਮੇਖਾਂ ਲੱਗੀਆਂ ਹੋਈਆਂ ਨੇ ਸਟੀਲ ਦੀਆਂ। ਕਈ ਵਾਰੀ ਐਂ ਕਹਿੰਦੇ ਆ ਵੀ ਨਾ ਹੋਈ ਖੇਡ ਹੈ, ਸਟੀਲ ਦੀਆਂ ਮੇਖਾਂ ਕਈ ਵਾਰੀ ਵੱਜ ਜਾਵੇ ਤਾਂ ਸਮਝ ਲਓ ਚੰਡ ਕਰੂਗਾ। ਤੇ ਇਸ ਕਰਕੇ ਦੇਖੋ ਮਲਟੀਆਂ। ਬਾਬਾ ਜੀ ਲਿਆ ਗੋਲਾ ਹੈ ਗੋਲਾ। ਤੇ ਸਾਧ ਸੰਗਤ ਦੇਖੋ ਮਲਟੀਆਂ ਬੜੇ ਚੜ੍ਹਦੀ ਕਲਾ ਦੇ ਵਿੱਚ ਘੁੰਮ ਰਹੀਆਂ ਨੇ, ਘੁਮਾ ਰਹੇ ਨੇ ਸੰਗਤ। ਠੀਕ ਹੈ।
ਫਤਿਹ ਪਾਵੇ ਨਾ ਹੋ ਜਾਵੇ ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਹੋ ਨਿਕਲੇ ਵਿੱਚ ਮੈਦਾਨ ਦੇ ਦੋ ਹਾੜੋ ਹਾਣੀ, ਇੱਕ ਸੀ ਕਲਗੀਧਰ ਦਾ ਲਾਡਲਾ, ਦੂਜਾ ਤੁਰਕ ਪਠਾਣੀ। ਦੋਨੇ ਚ ਰੱਜ ਜਵਾਨੀ ਕਿਸੇ ਨੇ ਨਾ ਮਾਣੀ। ਢਾਲਾਂ ਦੇ ਫੁੱਲ ਝੜ ਕੇ ਅੱਗੇ ਸਿੰਘਾਂ ਛਾਤੀ ਤਾਣੀ। ਚੱਲਦੀ ਰਹੂ ਬਾਬਾ ਜੀਵਨ ਸਿੰਘਾ ਜੁਗੋ ਜੁਗ ਤੇਰੇ ਖਾੜੇ ਦੀ ਕਹਾਣੀ। ਜਕਾਰੇ ਜਾਵੇ ਨਿਹਾਲ ਜਾਵੇ। ਸਤਿ ਸ੍ਰੀ ਅਕਾਲ। ਵਾਹ ਜੀ ਵਾਹ। ਜਕਾਰੇ 'ਚ ਬਹੁਤ ਘੱਟ ਬੋਲਦੇ ਆਪਾਂ, ਤੁਹਾਡੇ ਵਾਲਾ ਬੁਲਾ ਬੋਲੇ ਸੋ ਨਿਹਾਲ। ਐ ਲੱਗਣ ਦਾ ਹੁੰਦਾ ਜਿਵੇਂ ਅਸੀਂ ਢੋਲ ਤੇ ਹੁਣ ਲਾ ਕੇ ਨਾ ਖੇਡਣਾ, ਐ ਤੋਂ ਪਹਿਲਾਂ ਸੁਣਨੇ ਜੇ ਫਿਰਦੇ ਸੀਗੇ। ਆ ਤੁਸੀਂ ਵੀ ਅੱਜ ਘਰੇ ਤੇ ਲੱਗੇ ਹੋ, ਨਿਹੰਗ ਸਿੰਘ ਆਇਆ ਕਰੋ ਨਹੀਂ ਤੇ ਲੱਗੇ ਤੁਸੀਂ ਬੋਲੇ ਸੋਨ ਹਾਲ ਤੇ ਲੱਗੇ, ਹੁਣ ਪਤਾ ਲੱਗ ਗਿਆ। ਬੋਲੇ ਸੋਨ ਹਾਲ। ਹਾਂਜੀ। ਹੋ ਬੰਨ ਸੰਗਲਾਂ ਦੇ ਗਾਨੇ ਹੱਥੀ ਮੋਲ।
ਬੰਦ ਕਰ ਦੇ ਬਾਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀਆਂ ਸੰਗਤਾਂ ਦਾ ਭਾਈ ਕੋਟ ਕੋਟੀ ਧੰਨਵਾਦ ਕਰਦੇ ਆ ਜੋ ਹਰ ਸਾਲ ਦੀ ਤਰ੍ਹਾਂ ਪ੍ਰੇਮ ਸਤਿਕਾਰ ਦੇ ਨਾਲ ਗੁਰੂ ਦੀਆਂ ਸੰਗਤਾਂ ਦਾ ਮਨ ਜਿੱਤਦੇ ਆ। ਸਾਰੇ ਪੜਾਵਾਂ ਵਾਲਿਆਂ ਦਾ ਭਾਈ ਪਿੱਛੇ ਵੀ ਇੱਥੇ ਵੀ ਕੋਟ ਕੋਟੀ ਸ਼ੁਕਰਾਨਾ ਕਰਦੇ, ਤੁਸੀਂ ਐਡਾ ਵੱਡਾ ਮਾਣ ਵਧਾਇਆ ਹੈ। ਹੁਣ ਬੇਨਤੀ ਕਰਾਂਗੇ ਅਗਲੇ ਪੜਾਵਾਂ ਤੇ ਆਪਾਂ ਖੁੱਲ੍ਹਾ ਸਮਾਂ, ਕਿਉਂਕਿ ਉੱਥੇ ਦਾਣਾ ਮੰਡੀ 'ਚ ਵੱਡਾ ਪ੍ਰੋਗਰਾਮ ਹੈ। ਬੇਨਤੀ ਹੈ ਸਾਰੇ ਜਥੇਦਾਰਾਂ ਨੂੰ ਭਾਈ ਬੇਨਤੀ ਪ੍ਰਵਾਨ ਕਰੋ, ਜਿਨ੍ਹਾਂ ਨੇ ਭਾਈ ਇੱਥੇ ਪੁੰਨਦਾਨ ਕੀਤਾ ਉਹਨਾਂ ਸਾਰੇ ਸੱਜਣਾਂ ਦਾ, ਗੁਰੂ ਪਿਆਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਭਾਈ ਸੰਗਤ ਨੂੰ ਕਿ ਪਹਿਲਾਂ
ਡੀਜੇ ਚਲਾ ਦੇ ਯਾਰ ਬਾਈ, ਸੌਂਗ ਲਾ ਦੇ ਸੌਂਗ।
ਪਾਲਕੀ ਨੂੰ ਲੰਘ ਜਾਣ ਦਿਓ, ਉਸ ਤੋਂ ਬਾਅਦ ਕੀਰਤਨ ਵਾਲੀ ਟਰਾਲੀ ਪਿੱਛੇ ਸੰਗਤ ਹੋਵੇਗੀ। ਬੇਨਤੀ ਹੈ ਸੰਗਤ ਨੂੰ ਥੋੜੀ ਥੋੜੀ ਪਾਲਕੀ ਵਾਸਤੇ ਜਗ੍ਹਾ ਦੇਵੋ। ਵਾਹਿਗੁਰੂ। ਬੇਨਤੀ ਹੈ ਪੰਜ ਪਿਆਰੇ ਸਿੰਘਾਂ ਨੂੰ ਕਿ ਭਾਈ
ਆ ਪਾਲਕੀ ਵਾਸਤੇ ਜਗ੍ਹਾ ਛੱਡ ਦਿਓ ਭਾਈ, ਪਾਲਕੀ ਸਾਈਡ ਤੇ ਹੋ ਜਾਓ। ਪਾਲਕੀ ਵਾਸਤੇ ਆ ਪੰਜ ਪਿਆਰੇ ਵਾਸਤੇ, ਪਾਲਕੀ ਵਾਸਤੇ ਐ ਸਾਈਡ ਹੋ ਜਾਓ ਭਾਈ, ਸਾਈਡ ਸਾਈਡ ਹੋ ਜਾਓ ਪੰਜ ਪਿਆਰੇ।
ਵਾਹਿਗੁਰੂ ਵਾਹਿਗੁਰੂ।
ਪਾਲਕੀ ਸਾਹਿਬ ਆ ਜਾਣ ਦਿਓ।
ਦਾਣਾ ਮੰਡੀ ਦੇ ਵਿੱਚ ਹੋਵੇਗਾ।
ਉਰੇ ਖੜ ਜਾਓ ਭਾਈ, ਉਰੇ ਇੱਧਰ ਨੂੰ ਹੋ ਜਾਓ ਭਾਈ, ਇੱਧਰ ਨੂੰ ਸਾਈਡ ਤੇ।
ਸੋ ਬੇਨਤੀ ਹੈ ਸੰਗਤ ਨੂੰ ਕਿ ਪਾਲਕੀ ਵਾਸਤੇ ਜਗ੍ਹਾ ਛੱਡ ਦਿਓ, ਪਿੱਛੇ ਕੀਰਤਨ ਵਾਲੀ ਟਰਾਲੀ ਹੋਵੇਗੀ। ਸੰਗਤ ਨੂੰ ਬੇਨਤੀ ਹੈ ਭਾਈ ਕੀਰਤਨ ਵਾਲੀ ਟਰਾਲੀ ਦੇ ਪਿੱਛੇ ਜੁੜਨ ਦੀ ਕਿਰਪਾਲਤਾ ਕੀਰਤਨ ਸਰਵਣ ਕਰਨਾ, ਸਤਿਗੁਰਾਂ ਦੇ ਗੁਣਗਾਨ ਸ਼ਰਵਣ ਕਰਨੇ।
ਸੋ ਪਾਲਕੀ ਵਾਸਤੇ ਇੱਧਰ ਹੋ ਜਾਓ ਭਾਈ, ਸਾਈਡ ਤੇ ਹੋ ਜਾਓ ਬਾਈ ਸਾਈਡ ਤੇ, ਸਾਈਡ ਤੇ ਹੋ ਜਾਓ ਬਾਈ, ਸਾਈਡ ਤੇ। ਗਾਹਾਂ ਨਾ ਗਾਹਾਂ ਨਾ ਹੋ ਬਾਈ, ਪਿੱਛੇ ਨੂੰ ਹੋ ਜਾਓ।
ਆਓ ਆਪਾਂ ਜੈਕਾਰੇ ਦੇ ਨਾਲ ਪ੍ਰਵਾਨਗੀ ਕਰੀਏ।
ਵੱਧ ਕੇ ਆ ਜਾਣਾ ਬਾਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ਼ਾਬਾਸ਼। ਚਲੋ ਜੀ, ਆਓ ਜੀ, ਗ੍ਰੰਥ ਸਾਹਿਬ ਲੱਗਣ ਦਿਓ। ਗੱਤਕਾ ਟੀਮ, ਗੱਤਕਾ ਪਾਰਟੀ ਸਾਡੇ ਦੇ ਵਿੱਚ ਹਾਜ਼ਰ ਹੈ।
ਬੇਅੰਤ ਸੰਗਤਾਂ ਵੱਲੋਂ ਹੋਰ ਵੀ ਸਾਡੇ ਵੀਰ, ਉਹਨਾਂ ਵੱਲੋਂ ਵੀ ਬੇਅੰਤ ਮਾਇਆ ਕੀਰਤਨ ਦੇ ਸਤਿਕਾਰ ਵਿੱਚ ਆਈ ਹੈ, ਜਿਨ੍ਹਾਂ ਦੇ ਨਾਮ ਗੁਰੂ ਮਹਾਰਾਜ ਆਪ ਜਾਣਦੇ ਨੇ। ਤੁਧ ਬਿਨ ਰੋਗ ਰਜਾਈਆਂ ਗਇਓ ਤਨ, ਤੁਧ ਬਿਨ ਰੋਗ ਰਜਾਈਆਂ ਗਇਓ ਤਨ, ਲਾਜ ਨਿਵਾਸਾਂ ਦੇ, ਲਾਜ ਨਿਵਾਸਾਂ ਦੇ ਨੈਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਮੂਹ ਪ੍ਰਬੰਧਕ ਕਮੇਟੀ, ਨਗਰ ਪੰਚਾਇਤ ਤੇ ਸਾਧ ਸੰਗਤ ਸੰਗਤ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਨਗਰ ਦੇ ਦਰਸ਼ਨ ਕਰਨ ਦਾ। ਸਤਿਗੁਰੂ ਮਹਾਰਾਜਾ ਚੜ੍ਹਦੀ ਕਲਾ ਔਰ ਵਧਾਈਆਂ ਸਰਬੱਤ ਸੰਗਤ ਨੂੰ ਸਾਡੇ ਵੱਲੋਂ। ਸਤਿਗੁਰੂ ਜੀ ਰਹਿਮਤ ਕਰਨ ਆਪਣੇ ਸ਼ਸਤਰ ਵਿੱਦਿਆ ਰਣਜੀਤ ਅਖਾੜਾ ਇੰਟਰਨੈਸ਼ਨਲ ਗੱਤਕਾ ਪਾਰਟੀ ਪਿੰਡ ਪੰਧੇਰ, ਇਹ ਸਾਧ ਸੰਗਤ ਪ੍ਰੈਸ ਔਰ ਬੜੇ ਚੜ੍ਹਦੀ ਕਲਾ ਵਾਲੇ ਸਿੰਘ ਬੜੀਆਂ ਮਿਹਨਤਾਂ ਕਰੀਆਂ ਹੋਈਆਂ ਔਰ ਸਾਧ ਸੰਗਤ ਆਪਣੇ ਪੰਡਾਲ ਦੇ ਵਿੱਚ, ਆਪਣੇ ਨਗਰ ਦੇ ਵਿੱਚ ਅੱਡੋ ਅੱਡੀ ਵੱਖਰੋ ਵੱਖਰੇ ਜੌਹਰ ਦਿਖਾਉਂਦੇ ਹਨ।
ਦੋ ਸੌ ਰੁਪਏ ਮਾਤਾ ਸਿੰਦਰ ਕੌਰ ਲਾਲੜੀਆਂ ਫੌਜਾਂ ਵਾਸਤੇ। ਚੜ੍ਹਦੀ ਕਲਾ ਰੱਖੇ ਮਹਾਰਾਜ, ਖਜ਼ਾਨੇ ਭਰਪੂਰ ਕਰਨ, ਆਮਦਨ ਵਿੱਚ ਵਾਧੇ, ਮਾਲ ਮਲੂਕੀ ਤੰਦਰੁਸਤੀ ਬਖਸ਼ ਕਰਨ। ਬੀਬੀਆਂ ਨੂੰ ਬੇਨਤੀ ਹੈ ਭਾਈ ਬਹਿ ਜਾਓ, ਮਗਰਲੇ ਬੀਬੀਆਂ ਨੂੰ ਦਿਸਦਾ ਨਹੀਂ, ਕਿਉਂਕਿ ਸਭ ਨੇ ਦੇਖਣਾ ਨਗਰ। ਆਪਾਂ ਇਹ ਜੋ ਗੱਤਕਾ ਸਾਧ ਸੰਗਤ ਖੇਡ ਹੈ, ਸਾਰਿਆਂ ਨੇ ਦੇਖਣਾ ਹੁੰਦਾ। ਬੀਬੀਆਂ ਨੂੰ ਬੇਨਤੀ ਹੈ ਭਾਈ ਬਹਿ ਜਾਓ, ਜਿੰਨਾ ਚਿਰ ਸਾਨੂੰ ਟਾਈਮ ਦਿੱਤਾ ਆਪਾਂ ਟਾਈਮ ਲਾ ਕੇ ਚੱਲਾਂਗੇ। ਦੋ ਪਾਰਟੀਆਂ ਨੇ, ਇਹ ਵੀ ਬੱਚੇ ਸਕੂਲ ਵਾਲੇ ਨੇ, ਇਧਰ ਨੇ ਕੋਈ ਸੰਗ ਲਾਲਣੀਆਂ ਫੌਜਾਂ, ਉਹ ਆਪੋ ਆਪਣੇ ਜ਼ੋਰ ਦਿਖਾਉਣਗੀਆਂ। ਇਹ ਬੇਨਤੀ ਪ੍ਰਵਾਨ ਕਰਦੇ ਹੋਏ ਆਪਣੀ ਸਾਧ ਸੰਗਤ ਡਿਊਟੀ ਨੂੰ ਸਮਝ ਕੇ ਔਰ ਨਗਰ ਦੇ ਵਿੱਚ ਆਪਾਂ ਪਰਿਕਰਮਾ ਕਰਨੀ ਹੈ ਔਰ ਸਾਰੇ ਸਾਧ ਸੰਗਤ ਇੱਕ ਦੂਜੇ ਨਾਲ ਮਿਲ ਕੇ ਚੱਲਿਓ, ਕੋਈ ਰੋਸ ਗੁੱਸੇ ਵਾਲੀ ਗੱਲ ਨਹੀਂ ਹੁੰਦੀ। ਇਸ ਕਰਕੇ ਭਾਈ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਬਾਬਾ ਜੀ ਦੇ ਜੋਹਰ ਔਰ ਜੋ ਕਿ ਪੰਡਾਲ ਦੇ ਵਿੱਚ ਕੁੰਡਾ ਕਮਾ ਰਹੇ ਹਨ, ਕਿਉਂ ਚਾਹੀਦੀ ਆ ਰਹੀ ਹਨ, ਫਿਰ ਵੀ ਸਾਧ ਸੰਗਤ ਆਪਣਾ ਜਿੰਨਾ ਵੀ ਯਤਨ ਹੈ ਲਾਉਂਦੇ ਨੇ ਅਖਾੜੇ ਦੇ ਵਿੱਚ। ਬਾਬਾ ਜੀ ਬੁੱਢਾ ਦਲੀਏ ਇਕਬਾਲ ਸਿੰਘ ਆਪੋ ਆਪਣੇ ਜੋਹਰ, ਇਹ ਨੇ ਜੰਗੀ ਵਾਰ, ਜਿਹਨੂੰ ਕਹੀਏ ਕਿਸੇ ਨਾਲ ਰਲ ਮਿਲ ਕੇ ਨਹੀਂ, ਇਹ ਜੰਗੀ ਵਾਰ ਸੜੇ ਦੇਖੇ ਜਾਂਦੇ ਹਨ। ਸਾਧ ਸੰਗਤ ਜੀ ਲਾਲੜੀ ਫੌਜ ਜੋ ਕਿ ਦਲਾਂ ਪੰਥਾਂ ਦੇ ਵਿੱਚ ਖੇਡਦੇ ਖਿਡਾਉਂਦੇ ਸਿੰਘ, ਸੋ ਮਾਨ ਸਨਮਾਨ ਕੀਤਾ ਗਿਆ ਗੱਤਕੇ ਦਾ।
ਵਾਹਿਗੁਰੂ। ਹੋ ਅਸੀਂ ਪਹੁੰਚਣਾ ਮਿਥਿਆ ਨਿਸ਼ਾਨਿਆਂ ਤੇ, ਅਸੀਂ ਪਹੁੰਚਣਾ ਮਿਥਿਆ ਨਿਸ਼ਾਨਿਆਂ ਤੇ, ਤੁਸੀਂ ਕੌਣ ਹੋ ਸਾਨੂੰ ਅਟਕਾਉਣ ਵਾਲੇ?